ਜਿਹੜਾ ਮੋਟਰ ਮੱਚਣ ਦਾ ਕਾਰਨ ਹੁੰਦਾ ਸਭ ਤੋਂ ਵੱਡਾ, ਉਹ ਕੀ ਹੁੰਦਾ ਗਾ, ਇਸ ਵੀਡੀਓ ਦੇ ਵਿੱਚ ਮੈਂ ਦੱਸਣ ਲੱਗਿਆਗਾ ਤੇ ਜਿੰਨਾ ਕੁ ਮੈਨੂੰ ਪਤਾ ਗਾ ਉਨਾ ਕੁ ਤੁਹਾਡੇ ਨਾਲ ਮੈਂ ਲੱਗਿਆਗਾ ਸ਼ੇਅਰ ਕਰਨ। ਦੋ ਚਾਰ ਗੱਲਾਂ ਦਾ ਧਿਆਨ ਰੱਖਣਾ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾਗਾ, ਸਿਰਫ ਜਿਵੇਂ ਆਪਣਾ ਹੁਣ ਹੈਗਾ ਟਰਾਂਸਫਾਰਮ ਆਹ, ਇਹਦਾ ਬਾਈ ਧਿਆਨ ਰੱਖਣਾ, ਖਾਸ ਧਿਆਨ, ਕਿਉਂਕਿ ਇਹ 'ਤੇ ਜਿਹੜੇ ਫਿਊਜ਼ ਵਗੈਰਾ ਨੇ ਨਾ, ਉਹ ਸਹੀ ਲੱਗੇ ਹੋਣੇ ਚਾਹੀਦੇ, ਢਿੱਲੇ ਨਹੀਂ ਹੋਣੇ ਚਾਹੀਦੇ ਤੇ ਬਾਕੀ ਮੋਟੇ ਨਹੀਂ ਜ਼ਿਆਦੇ ਹੋਣੇ ਚਾਹੀਦੇ ਤੇ ਪਤਲੇ ਹੋਣੇ ਚਾਹੀਦੇ ਆ। ਜਿਵੇਂ ਮੰਨ ਲਓ ਵਿਚਾਲੜਾ ਜਾਂ ਮੇ ਵੀ ਮੇਲ, ਉਹ ਹਿਸਾਬ ਨਾਲ ਜਿਹੜੇ ਫਿਊਜ਼ ਆ ਇਹ ਲੱਗੇ ਹੋਣੇ ਚਾਹੀਦੇ। ਮੋਟਰ ਤੁਹਾਡੀ ਕਦੇ ਵੀ ਨਹੀਂ ਮੱਚਦੀ ਛੇਤੀ। ਅਤੇ ਫਿਰ ਉਦੋਂ ਬਾਅਦ ਦੇ ਵਿੱਚ ਬਈ ਤੁਸੀਂ ਉਦੋਂ ਬਾਅਦ 'ਚ ਸਟਾਰਟਰ ਤੇ ਗ੍ਰਿਪ ਇਹ ਜ਼ਰੂਰੀ ਹੋਣੇ ਚਾਹੀਦੇ ਲੱਗੇ ਹੁਣ। ਜਿਵੇਂ ਆਪਣੇ ਅੰਦਰ ਨੇ, ਮੰਨ ਲਓ ਹੁਣ ਦਿਖਾਉਣਾ ਮੈਂ ਸਾਰਾ। ਹੁਣ ਹੁਣ ਮੰਨ ਲਓ ਆਹ ਗ੍ਰਿਪ ਆ, ਇਹ ਲੱਗੇ ਵੇ ਆਪਣੇ ਤੇ ਸਟਾਰਟਰ, ਤੇ ਇਹ ਜ਼ਰੂਰੀ ਆ। ਹੁਣ ਬਾਈ ਹੁਣ ਜਿਹੜੀ ਸਾਡੀ ਮੋਟਰ ਸੀਗੀ ਪਾਈ ਵੀ, ਘੱਟੋ ਘੱਟ ਉਹਨੂੰ ਆਹ ਹੁਣ ਹੈਗੀ ਆ ਵੀਹ ਦੀ ਮੋਟਰ, ਇਹਨੂੰ ਤਾਂ ਹੋ ਗਏ ਮੈਨੂੰ ਲੱਗਦਾ ਖਾਸਾ ਟਾਈਮ ਹੋ ਗਿਆ ਇਹਨੂੰ ਵੀ, ਪੰਦਰਾਂ ਸੋਲਾਂ ਸਾਲ ਹੋ ਗਏ ਹੋਣੇ ਆ, ਤੇਰਾਂ ਚੌਦਾਂ ਸਾਲ ਆਹ ਗ੍ਰਿਪਾਂ ਨੂੰ ਹੋ ਗਏ। ਉਦੋਂ ਬਾਅਦ ਚ ਪੰਦਰਾਂ ਦੀ ਮੋਟਰ ਸੀ, ਹੁਣ ਤਾਂ ਹੈਗੀ ਆ ਵੀਹ ਦੀ। ਨਾ ਤਾਂ ਬਾਈ ਮੋਟਰ ਅੱਜ ਤੱਕ ਉਹ ਮੱਚੀ ਸੀ, ਠੀਕ ਆ ਨਾ, ਨਾ ਅੱਜ ਤੱਕ ਇਹ ਮੱਚੀ ਆ। ਟੋਟੇ ਵਗੈਰਾ ਜ਼ਰੂਰ ਰਹੇ ਆ ਤੇ ਆਹ ਜੋੜ ਵਗੈਰਾ, ਤੇ ਇੱਕ ਜੋੜ ਆ ਜਿਹੜੇ ਕੇਬਲ ਦੇ ਬਾਈ, ਉਹ ਜ਼ਰੂਰੀ ਜਾਣੀ ਕਿ ਵੀ ਵਧੀਆ ਲੱਗੇ ਹੋਣੇ ਚਾਹੀਦੇ ਆ। ਤੇ ਮੰਨ ਲਓ ਸਿੰਬਲਾਂ ਕੁੱਟ ਕੇ। ਸਭ ਤੋਂ ਵੱਡਾ ਮੇਨ ਕਾਰਨ ਇੱਕ ਤਾਂ ਰੱਖਣਾ ਗਾ ਧਿਆਨ ਟਰਾਂਸਫਾਰਮ ਤੇ, ਨੰਬਰ ਦੋ ਤੇ ਕੇਬਲ, ਉਹਦੇ ਜੋੜ ਆ ਉਹ ਸਹੀ ਹੋਣੇ ਚਾਹੀਦੇ ਆ, ਨੰਬਰ ਤਿੰਨ ਤੇ ਗ੍ਰਿਪ, ਚਾਰ ਤੇ ਸਟਾਰਟਰ, ਚਾਰ ਨੰਬਰ ਤੇ। ਹੁਣ ਜਿਹੜੇ ਆਹ ਗ੍ਰਿਪ ਆ ਬਾਈ, ਉਹ ਟਾਈਮ ਦੇ ਵਿੱਚ ਘੱਟੋ ਘੱਟ ਇਹ ਲੱਗੇ ਸੀਗੇ ਬਾਈ ਤੇਈ ਸੌ ਦੇ ਗ੍ਰਿਪ, ਕਿਉਂਕਿ ਹੁਣ ਜਿਹੜੇ ਸਸਤੇ ਲਾਣੇ ਉਹ ਫਿਰ ਘੱਟ ਟਾਈਮ ਕੱਢਦੇ ਆ, ਇਹਨਾਂ ਨੂੰ ਵੀ ਖਾਸਾ ਟਾਈਮ ਹੋ ਗਿਆ ਲੱਗਿਆ ਨੂੰ। ਤੇ ਇਹ ਜ਼ਰੂਰੀ ਆ, ਕਿਉਂਕਿ ਜੇ ਇਹਨਾਂ 'ਚ ਵੀ ਨੁਕਸ ਹੈਗਾ, ਜੇ ਇਹਨਾਂ 'ਚ ਮੰਨ ਲਓ ਢਿੱਲ ਆ ਗ੍ਰਿਪਾਂ ਦੇ ਵਿੱਚ, ਸਪਾਰਕ ਕਰਦੇ ਆ, ਜਾਂ ਆਪਾਂ ਤਾਰਾਂ ਲਾ ਦਿੰਦੇ ਆ, ਤਾਰਾਂ ਸਪਾਰਕ ਕਰਦੀਆਂ ਨੇ, ਫੁੱਲ ਚਾਂਸ ਹੁੰਦਾ ਬਾਈ ਮੋਟਰ ਮੱਚਣ ਦੇ ਉਦੋਂ ਵੀ। ਇਹ ਜ਼ਰੂਰੀ ਮੰਨ ਲਓ ਵੀ ਹੋਣੇ ਜ਼ਰੂਰੀ ਆ ਇਹ ਗ੍ਰਿਪ ਤਾਂ। ਹੁਣ ਮੈਂ ਹੁਣ ਵਿੱਚ ਦੇਖਿਆਗਾ ਮੋਟਰਾਂ ਤੇ, ਹੁਣ ਜਿਵੇਂ ਆਪਣੇ ਹੁਣ ਉੱਪਰੋਂ ਟਰਾਂਸਫਾਰਮਰ ਤੋਂ ਕੇਬਲ ਆਉਂਦੀ ਹੁੰਦੀ ਆ, ਉਹ ਸਿੱਧੀਆਂ ਸਟਾਰਟਰ 'ਚ ਹੀ ਤਾਰਾਂ ਹੁੰਦੀਆਂ ਨੇ, ਉਦੋਂ ਬਾਈ ਫੁੱਲ ਚਾਂਸ ਹੁੰਦਾ ਮੋਟਰ ਮੱਚਣ ਦਾ। ਜਿੰਨਾ ਕੁ ਮੈਨੂੰ ਹੈਗਾ ਸੀਗਾ ਤਜਰਬਾ, ਮੈਂ ਦੇਖੋ ਤੁਹਾਡੇ ਨਾਲ ਉਨਾ ਸ਼ੇਅਰ ਕੀਤਾ ਗਾ ਜਿੰਨਾ ਕੁ ਮੈਨੂੰ ਪਤਾ ਗਾ। ਹੁਣ ਸਾਡੇ ਵੀ ਦੋ ਤਿੰਨ ਮੋਟਰਾਂ ਹੈਗੀਆਂ ਨੇ ਮੰਨ ਲਓ, ਤੇ ਆਉਣੇ ਆਪਾਂ ਨੂੰ ਪਤਾ ਹੁੰਦਾ ਆਪਣੇ ਖੇਤ ਦਾ ਹਨਾ, ਅਤੇ ਹੁਣ ਆਪਾਂ ਨੂੰ ਪਤਾ ਹੁੰਦਾ ਆਪਣੀਆਂ ਮੋਟਰਾਂ ਦਾ ਵੀ ਕੀ ਘਾਟ ਵਾਧਾ, ਵੀ ਕਿਉਂ ਮੋਟਰ ਬਚਦੀ ਆ ਹਨਾ। ਤਾਂ ਕਰਕੇ ਜਿੰਨਾ ਕੁ ਮੈਨੂੰ ਪਤਾ ਸੀਗਾ ਮੈਂ ਉਹ ਤੁਹਾਡੇ ਨਾਲ ਸ਼ੇਅਰ ਕੀਤਾ ਗਾ। ਹੁਣ ਜੇ ਬਈ ਅਤੇ ਹੁਣ ਮੋਟਰ ਬਾਰ-ਬਾਰ ਮੱਚਦੀ ਆ, ਬਾਰ-ਬਾਰ ਮੱਚਦੀ ਆ, ਉਹ ਕਾਰਨ ਸਾਰਾ ਇਹੀ ਹੁੰਦਾ ਗਾ। ਇੰਨਾ ਕੁ ਜ਼ਰੂਰ ਧਿਆਨ ਰੱਖੋ, ਇੰਨਾ ਕੁ ਜ਼ਰੂਰ ਧਿਆਨ ਰੱਖੋ, ਮੋਟਰ ਕਦੇ ਛੇਤੀ ਮੱਚਦੀ ਨਹੀਂ ਹੈਗੀ। ਆਉਂਦੀ ਜਾਂਦੀ ਲਾਈਟ ਤੇ ਹੀ ਮੋਟਰ ਮੱਚਦੀ ਹੁੰਦੀ ਆ। ਆਊਗੀ ਖੇਤਾਂ ਦੇ ਵਿੱਚ, ਉਹ ਛੱਡਦੇ ਆ ਗ੍ਰਿਡ ਦੇ ਵਿੱਚੋਂ, ਉਦੋਂ ਹੀ ਮੋਟਰ ਜ਼ਿਆਦੇ ਮੱਚਣ ਦਾ ਚਾਂਸ ਹੁੰਦਾ ਗਾ। ਜਾਂ ਹੁਣ ਜਦੋਂ ਉਧਰੋਂ ਵੱਧ ਘੱਟ ਲਾਈਟ ਆਉਂਦੀ ਆ, ਉਦੋਂ ਪਤਾ ਕੀ ਹੁੰਦਾ, ਜਾਂ ਆਪਣਾ ਫਿਊਜ਼ ਉੱਡੂਗਾ। ਫਿਊਜ਼ ਨਾ ਤਾਂ ਮੋਟਾ ਹੋਣਾ ਚਾਹੀਦਾ, ਨਾ ਹੋਵੇ ਪਤਲਾ, ਵੀ ਹੁਣ ਜਿਵੇਂ ਵਿਚਾਲੜਾ ਜਿਹਾ ਮੇਲ ਮਤਲਬ ਵੀ ਮੰਨ ਕੇ ਚੱਲੋ। ਉਧਰੋਂ ਹੋਣਾ ਚਾਹੀਦਾ ਟਰਾਂਸਫਾਰਮ ਦਾ, ਇੱਧਰੋਂ ਹੋਣਾ ਚਾਹੀਦਾ ਗ੍ਰਿਪਾਂ ਦਾ। Motor ਕਦੇ ਨਹੀਂ ਮੱਚਦੀ। ਇਹ ਇਹ ਤਜਰਬਾ ਜ਼ਰੂਰ ਦੇਖਿਓ ਕਰਕੇ, ਤੁਹਾਡੀ ਯਾਰ Motor ਨਹੀਂ ਮੱਚੂਗੀ। ਆਪਣਾ ਹੁਣ ਇੱਥੇ ਗ੍ਰਿਪ ਵਗੈਰਾ, ਸਟਾਰਟਰ ਵਗੈਰਾ ਆਪਣਾ ਵਧੀਆ ਲਾਇਆ ਗਾ, ਅੱਜ ਤੱਕ Motor ਮੱਚੀ ਨਹੀਂ ਹੈਗੀ। ਤੇ ਹੁਣ ਜੇ ਵੀਡੀਓ ਵਧੀਆ ਲੱਗੀ ਬਾਈ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।